ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਸੁਰਿੰਦਰ ਕੌਰ, ਸਵਾਗਤ ਆ ਤੁਹਾਡਾ ਮੇਰੇ ਚੈਨਲ ਤੇ ਜੀ। ਹੋਰ ਦੱਸੋ ਜੀ, ਕਿੱਦਾਂ ਹਾਲ ਚਾਲ? ਵਾਹਿਗੁਰੂ ਜੀ ਦੀ ਕਿਰਪਾ ਤੁਹਾਡੇ ਤੇ ਬਣੀ ਰਹੇ, ਤੁਸੀਂ ਸਾਰੇ ਆਪਣੇ ਆਪਣੇ ਘਰਾਂ 'ਚ ਠੀਕ ਠਾਕ ਰਹੋ ਜੀ। ਲਓ ਜੀ, ਮੈਂ ਕੱਲ੍ਹ ਥੋੜ੍ਹਾ ਜਿਹਾ ਸਮਾਨ ਲਿਆਂਦਾ ਸੀਗਾ। ਕੱਲ੍ਹ ਵੀ ਮੈਨੂੰ ਕੁਵੇਲਾ ਹੋ ਗਿਆ ਸੀ ਆਉਣ ਨੂੰ, ਗੁਰਦੁਆਰਾ ਸਾਹਿਬ ਜਦੋਂ ਆਏ ਸੀ ਅਸੀਂ, ਪਸ਼ੂ ਵੀ ਚੋਣੇ ਸੀਗੇ ਤੇ ਦਾਲ ਸਬਜ਼ੀ ਬਣਾਉਣੀ ਸੀ, ਮੁੜ ਕੇ ਨਾ ਭੈਣ ਨੂੰ ਸਮਾਨ ਦਿਖਾ ਹੋਇਆ। ਰਾਤ ਦਾ ਰੋਟੀ ਪਾਣੀ ਕਰਕੇ ਸੌਂ ਗਏ। ਤਾਂ ਹੁਣ ਮੈਂ ਸਵੇਰੇ ਮੈਂ ਕਿਹਾ ਚੱਲ ਨਾਲੇ ਤੁਹਾਡੇ ਨਾਲ ਸ਼ੇਅਰ ਕਰ ਲੈਂਦੀ, ਨਾਲੇ ਭੈਣ ਨੂੰ ਦਿਖਾ ਲੈਂਦੀ ਆ। ਮੰਮੀ ਆ ਜਾ, ਦੇਖ ਲੈ ਸਮਾਨ। ਤੁਸੀਂ ਤਾਂ ਨਹੀਂ ਦੇਖਣਾ, ਥੋੜ੍ਹਾ ਜਿਹਾ ਤੁਹਾਡੇ ਤੋਂ ਪਰੇ ਲਿਆਂਦਾ ਸੀ ਮੈਂ। ਜਦੋਂ ਤੁਸੀਂ ਮੋਟਰਸਾਈਕਲ ਲੈਣ ਗਏ ਸੀ, ਉਦੋਂ ਮੈਂ ਥੋੜ੍ਹਾ ਜਿਹਾ ਸਮਾਨ ਲਿਆ।
ਸ਼ਾਪਿੰਗ ਕਰਕੇ ਆਈ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਿੱਲ ਤਾਂ ਦਿਖਾਲਦੀ ਆ ਤੁਹਾਨੂੰ ਮੈਂ। ਆਹ ਕੱਪ ਮੈਂ ਸ਼ਹੀਦਾਂ ਸਾਹਿਬ ਤੋਂ ਲਿਆਂਦੇ ਸੀ, ਗੁਰਦੁਆਰਾ ਸਾਹਿਬ ਤੋਂ। ਸੋਹਣੇ।
ਬਹੁਤ ਸੋਹਣਾ, ਨਾ ਵੱਡਾ ਹੈ ਨਾ ਛੋਟਾ ਸਾਈਜ਼ ਆ, ਵਧੀਆ ਹੈ।
ਇੱਧਰ ਤੁਸੀਂ ਇੱਧਰ ਆਓ ਤਾਂ ਕੁਰਸੀ ਲਾ ਕੇ, ਵਿੱਚ ਆਉਣਾ ਨਹੀਂ, ਫੇਰ ਕਹਿਣਾ ਮੇਰੀ ਫੋਟੋ ਨਹੀਂ ਆਈ। ਦੇਖੋ।
ਬਹੁਤ ਸੋਹਣੇ, ਐਵੇਂ ਪਸੰਦ ਕੀਤੇ, ਮੈਂ ਪਸੰਦ ਕੀਤੇ।
ਇਹ ਤਾਂ ਤੁਸੀਂ ਪਸੰਦ ਕੀਤੇ, ਮੈਨੂੰ ਪਤਾ ਆ। ਅੱਛਾ।
ਹੋਰ ਕੀ ਆ?
ਹੋਰ ਤੈਨੂੰ ਦਿਖਾਲਦੀ ਆ। ਆਹ ਕੀ ਲਿਆਂਦਾ ਸੀ, ਮੈਨੂੰ ਆਪ ਨਹੀਂ ਚੇਤਾ ਭੁੱਲ ਗਿਆ। ਇਹ 'ਚ ਤਾਂ ਥੋੜ੍ਹਾ ਜਿਹਾ ਸੌਦਾ ਪੱਤਾ ਹੈ, ਸਮਾਨ ਆ, ਅਚਾਰ ਪਾਉਣਾ ਆ, ਉਹਦਾ ਸਮਾਨ ਲਿਆਂਦਾ ਆ ਥੋੜ੍ਹਾ ਜਿਹਾ। ਇਹ ਮੈਂ ਗੱਚਕ ਲਿਆਂਦੀ ਖਾਣ ਨੂੰ। ਇਹ ਲਿਆਂਦਾ
ਪੇਠਾ ਆ ਗਿਆ।
ਪੇਠਾ ਲਿਆਂਦਾ।
ਇਹ ਤਾਂ ਤੇਰੇ ਭਾਜੀ ਨੂੰ ਬਹੁਤ ਪਸੰਦ ਆ।
ਇਹ 'ਚ ਕੀ ਆ? ਇਹ 'ਚ ਪਾਪੜ ਆ ਤਲਣ ਵਾਲੇ। ਆਹ ਲਿਆਂਦਾ ਆ ਅਚਾਰ ਪਾਉਣ ਨੂੰ ਸਮਾਨ, ਸਾਰਾ ਮਿਕਸ ਲਿਆਂਦਾ, ਫਿਰ ਕੱਲਾ ਕੱਲਾ ਕਰੂੰਗੀ ਜਦੋਂ ਗ੍ਰਾਈਂਡ ਕਰਨਾ ਨਾ। ਇਹ ਸਾਰਾ ਅਚਾਰ ਦਾ ਹੀ ਆ। ਬਾਕੀ ਇੱਕ ਸਟੀਲ ਸਪੂਨ ਲਿਆਂਦਾ ਆ, ਇੱਕ ਇਹ ਬੁਰਸ਼ ਲੈ ਕੇ ਆਏ ਆਪਣਾ, ਸ਼ੈਂਪੂ ਆ। ਚਲ ਇਹ ਤਾਂ ਛੋਟਾ ਛੋਟਾ ਸਮਾਨ ਹੀ ਰੱਖ ਦੇ ਪਰੇ। ਬਾਕੀ ਇੱਕ ਸ਼ਹੀਦਾਂ ਗੁਰਦੁਆਰਾ ਸਾਹਿਬ ਤੋਂ ਦੋ ਰੁਮਾਲ ਲਿਆਂਦੇ ਆ।
ਸੋਹਣੇ ਰੰਗ ਇਹਨਾਂ ਦੇ ਵੀ।
ਇੱਕ ਇਹਨਾਂ ਨੇ ਛੱਲਾ ਲਿਆਂਦਾ, ਦੇਖੋ।
ਛੱਲਾ ਮੋਟਰਸਾਈਕਲ ਪਾਉਣ ਨੂੰ।
ਮੋਟਰਸਾਈਕਲ ਪਾਉਣ ਨੂੰ।
ਇੱਕ ਮੈਂ ਲਿਆਂਦੀ ਕਰਦ, ਇੱਕ ਆਲੂ ਛਿੱਲਣਾ। ਇਦਾਂ ਦਾ ਹੀ ਲਿਆਂਦਾ ਸਾਰਾ ਸਮਾਨ।
ਆਹ ਰੰਗ ਬਹੁਤ ਸੋਹਣਾ ਰੁਮਾਲ ਦਾ। ਗੁਲਾਬੀ ਜਿਹਾ।
ਹੋਰ ਇੱਕ ਇਹ ਮੈਂ ਲਿਆਂਦੀਆਂ ਆ ਮਿਰਚਾਂ ਮੋਟੀਆਂ ਅਚਾਰ ਪਾਉਣ ਨੂੰ। ਨਾਲ ਲਿਆਂਦਾ ਆ ਅਦਰਕ।
ਆਹ ਮਿਰਚਾਂ ਦਾ ਬਹੁਤ
ਇਹ ਕੱਲ੍ਹ ਦੀਆਂ ਮੈਂ ਕੱਢੀਆਂ ਨਹੀਂ, ਇੱਦਾਂ ਹੀ ਪਿਆ ਸਮਾਨ, ਮੈਨੂੰ ਚੇਤਾ ਹੀ ਨਹੀਂ ਇਹਨਾਂ ਦਾ ਵਿੱਚੋਂ ਕੱਢਣ ਦਾ।
ਖਰਾਬ ਨਹੀਂ ਹੋਈਆਂ, ਠੀਕ ਹੈ। ਵਧੀਆ।
ਇਹ ਲਿਆਂਦਾ ਮੈਂ ਅਦਰਕ ਜੀ।
ਸਿਆਲ ਆ, ਖਰਾਬ ਕਿਆ ਹੋਣਾ ਵਾ।
ਸੋਹਣੀਆਂ ਮਿਰਚਾਂ, ਇਦਾਂ ਦੀਆਂ ਮਿਲਦੀਆਂ ਨਹੀਂ, ਤਾਂ ਘੱਟ ਹੀ ਮਿਲਦੀਆਂ।
ਇਹ ਹੈ ਨਾ ਇੱਕ ਖਾਸ ਚੀਜ਼ ਦਿਖਾ। ਇਹ ਲਿਆਂਦੀਆਂ ਮੈਂ ਗਰਮ ਚਾਦਰਾਂ।
ਡਬਲ ਬੈੱਡ ਦੀਆਂ।
ਹਾਂ।
ਅੱਛਾ, ਵਿਛਾਉਣ ਵਾਲੀਆਂ ਇਹ।
ਆਹੋ।
ਇੱਕ ਵਾਰੀ ਕੰਬਲ ਜਿਹੇ।
ਨਹੀਂ ਨਹੀਂ, ਉੱਪਰ ਲੈਣ ਵਾਲੇ ਥੋੜੀ ਆ। ਆਹ ਚਾਦਰਾਂ, ਆਹ ਸਿਰਹਾਣੇ, ਇਹਨਾਂ ਦੇ ਸਿਰਹਾਣੇ ਵੀ ਜਿੱਪ ਵਾਲੇ ਆ। ਕੋਈ ਕੋਈ ਮਿਲਦੇ ਜਿੱਪ ਵਾਲਿਆਂ ਦੇ।
ਹਲਕੀਆਂ ਜਿਹੀਆਂ, ਵਧੀਆ ਆ ਤਾਂ ਹਨਾ। ਜਿੱਦਾਂ ਸ਼ਨੀਲ ਜਿਹੀ ਹੁੰਦੀ ਆ।
ਇਹ ਪਤਾ ਮੈਂ ਸਸਤੀਆਂ ਲਿਆਈ ਥੋੜੀਆਂ। ਦੇਖੋ ਤਾਂ ਰੰਗ ਸੋਹਣਾ ਆ। ਉਹ ਤਾਂ 650 ਦੀ ਕਹਿੰਦੇ ਸੀ, ਮੈਂ 1000 ਦੇ ਕੇ ਆਈ ਦੋਵਾਂ ਦਾ। ਇੱਧਰ ਰੱਖ ਦੇ। ਆਹ ਰੰਗ ਆ, ਇੱਕ ਆਹ ਆ। ਉਹਦਾ ਮੈਂ ਉਹਨੂੰ ਕਹਿ ਕੇ ਵੀ ਆਈ ਸੀ, ਮੈਂ ਕਿਹਾ ਜੇ ਰੰਗ ਨਿਕਲਿਆ ਫੇਰ, ਜਿੱਦਾਂ ਆਹ ਮੈਨੂੰ ਗੂੜ੍ਹਾ ਰੰਗ ਲੱਗਾ ਨਾ, ਮੈਂ ਕਿਹਾ ਸ਼ਾਇਦ ਹਰਾ ਰੰਗ ਨਿਕਲ ਵੀ ਸਕਦਾ ਆ। ਮੈਂ ਕਿਹਾ ਜੇ ਰੰਗ ਨਿਕਲ ਗਿਆ, ਕਹਿੰਦਾ ਫਿਰ ਇੱਦਾਂ ਹੀ ਵਾਪਸ ਦੇ ਦਿਓ।
ਆਹ ਰੰਗ ਉੱਤੇ ਵੀ ਸੋਹਣਾ ਹੈ।
ਮਨਵੀਰ ਨੂੰ ਇਦਾਂ ਦੇ ਰੰਗ ਪਸੰਦ ਆ।
ਉਹਦੇ ਬੈੱਡ ਤੇ ਵਿਛਾ ਦੇਣੀ।
ਉਹ ਮੈਂ ਵਿਛਾਉਣੀ ਆ। ਆਹ ਮਨਵੀਰ ਤੇ ਵਿਛਾ ਦੇਣੀ। ਪਾਉਣੇ ਆ ਬਾਹਰ।
ਬੰਨ ਤੇ ਆ।
ਅੱਛਾ। ਇਹਦਾ ਵੀ ਰੰਗ ਦੇਖੋ। ਬੋਲੋ ਕੁਛ, ਇੰਨੇ ਪੈਸੇ ਖਰਚ ਆਈ ਮੈਂ।
ਦੇਖੀ ਜਾਂਦੇ ਅਸੀਂ।
ਇੰਨੇ ਪੈਸੇ ਖਰਚ ਆਈ ਮੈਂ।
ਬੋਲ ਕੇ ਨਾਈਸ ਆ।
ਨਹੀਂ, ਸਸਤੀਆਂ 1300, 650, 1300 ਕਹਿੰਦਾ ਸੀ ਦੋਵਾਂ ਦਾ, ਮੈਂ 1000 ਦੇ ਕੇ ਆਈ ਆ। ਇੰਨਾ ਮੈਂ ਦੂਜਾ ਕਰ ਆਈ।
ਤੇਰਾ 300 ਬਚਾਤਾ।
300 ਬਚਾਤਾ ਤੁਹਾਡਾ। ਇੱਕ ਕੱਲ੍ਹ ਪੈਸੇ ਧੋਤੇ। ਪੈਸੇ ਧੋਤੇ।
ਜਿਹੜੇ ਧੋਤੇ ਉਹ ਬਚਾ।
ਅਚਾਰ ਪਾਉਣਾ ਆ ਮੈਂ ਮਿਰਚਾਂ ਦਾ, ਅਦਰਕ ਦਾ।
ਇੱਕ ਪੈਸੇ ਧੋ ਤੇ ਗੱਦੇ ਮੰਗਣ ਲੱਗ ਪਈ।
ਆ ਮੈਂ ਲਿਆਂਦੇ ਨਿੰਬੂ, ਆਪਣੇ ਪੇਕੇ ਪਿੰਡ ਤੋਂ ਲਿਆਂਦੇ ਆ ਇਹ। ਇਹਨਾਂ ਦਾ ਅਚਾਰ ਪਾਉਣਾ। ਚੱਲ ਮੈਨੂੰ ਨਾ ਸਮਾਨ ਤਾਂ ਮੈਂ ਬਾਕੀ ਚੱਕ ਲੈਂਦੀ ਹਾਂ। ਚਲੋ ਜੀ, ਦੱਸਿਓ ਮੇਰਾ ਸਮਾਨ ਲਿਆਂਦਾ ਤੁਹਾਨੂੰ ਕਿੱਦਾਂ ਦਾ ਲੱਗਾ। ਤਾਂ ਇਹਨਾਂ ਦਾ ਹੁਣ ਮੈਂ ਪਾਉਣਾ ਅਚਾਰ, ਰੋਟੀ ਪਾਣੀ ਦਾ ਕਰ ਲਵਾਂ, ਤਾਂ ਫੇਰ ਬਾਅਦ ਚ ਇਹਨਾਂ ਸਮਾਨ ਨੂੰ ਧੋ ਕੇ ਰੱਖ ਲੈਂਦੀ ਮੈਂ ਸਾਰੇ ਨੂੰ, ਇਹਨੂੰ ਮਿਰਚਾਂ ਨੂੰ, ਨਿੰਬੂਆਂ ਨੂੰ। ਰੋਟੀ ਪਾਣੀ ਦਾ ਕਰਕੇ ਫੇਰ ਨਾਲੇ ਮੈਂ ਪਾਉਂਗੀ ਅਚਾਰ, ਨਾਲੇ ਤੁਹਾਡੇ ਨਾਲ ਰੈਸਪੀ ਸਾਂਝੀ ਕਰੂੰਗੀ।
ਕੱਪ ਮੈਨੂੰ ਬਹੁਤ ਸੋਹਣੇ ਲੱਗੇ ਆ।
ਚੱਲ ਮੈਂ ਆਹ ਕਰ ਲੈਣੀ, ਮੈਨੂੰ ਲਿਆ ਦੀ ਦੂਜੇ ਟੋਕਰੀਆਂ ਲਿਆ ਦੀਆਂ, ਪਾ ਕੇ ਰੱਖ, ਧੋ ਲਵਾਂ ਮੈਂ ਸਮਾਨ।
ਨਿੰਬੂ ਵੀ ਧੋਣ ਵਾਲੇ?
ਨਿੰਬੂ ਵੀ ਧੋਣ ਵਾਲੇ, ਮੈਂ ਧੋਤੇ ਨਹੀਂ ਸੀ ਪਏ। ਅਦਰਕ ਧੋ ਕੇ ਰੱਖ ਲੈਣੀ, ਫਿਰ ਛਿੱਲ ਲੂੰਗੀ ਬਾਅਦ ਚ ਫਿਰ।
ਨਿੰਬੂਆਂ ਦਾ ਭਰਵਾਂ ਪਾਉਣਾ ਆ, ਮਿਰਚਾਂ ਤਾਂ ਅਦਰਕ ਕੱਟ ਕੇ ਉੱਦਾਂ ਪਾ ਲੈਣੇ ਆ। ਨਿੰਬੂਆਂ ਦਾ ਉੱਦਾਂ ਖੱਟਾ ਅਚਾਰ ਤਾਂ ਜਿਹੜਾ ਲੂਣ ਵਾਲਾ ਹੁੰਦਾ ਉਹ ਤਾਂ ਭੈਣ ਦੇ ਗਈ ਆ ਪਾ ਕੇ, ਉਹਨਾਂ ਦੇ ਵੀ ਲੱਗੇ ਸੀਗੇ। ਹੁਣ ਮੈਂ ਭਰਵੇਂ ਨਿੰਬੂਆਂ ਦਾ ਪਾ ਲੈਣਾ ਆ। ਆਹ ਲੈ ਚੱਲਿਓ ਬਾਹਰ ਨੂੰ ਤੁਸੀਂ, ਮੈਂ ਧੋ ਕੇ ਰੱਖਦੀ ਉੱਥੇ। ਉੱਥੇ ਬਾਹਰ ਟੂਟੀ ਕੋਲ ਰੱਖ ਦਿਓ। ਹੈਂ, ਟੂਟੀ ਕੋਲ ਰੱਖ ਦਿਓ, ਮੈਂ ਸਮਾਨ ਸਾਂਭ ਲਵਾਂ। ਫੇਰ ਆਉਂਦੀ ਬਾਹਰ ਨੂੰ, ਮੈਂ ਧੋ ਕੇ ਰੱਖ ਦੇ। ਚਲੋ ਜੀ, ਮੈਂ ਸਮਾਨ ਚੱਕ ਦੇਵਾਂ, ਨਿੰਬੂ ਮਿਰਚਾਂ ਧੋ ਕੇ ਰੱਖ ਲਵਾਂ, ਰੋਟੀ ਪਕਾ ਕੇ ਫੇਰ ਤੁਹਾਡੇ ਨਾਲ ਇਹਦੀ ਰੈਸਪੀ ਸਾਂਝੀ ਕਰਦੀ ਹਾਂ।
ਲੋਕ ਵਾਂਗੂ ਹੈ ਕਾਲਾ ਹੁੰਦੇ ਆ, ਲੋਕ ਨਹੀਂ ਹੁੰਦਾ ਏਦਾਂ ਕਾਲਾ ਹੁੰਦਾ ਬਣਾ ਹੁੰਦਾ।
ਲਓ ਜੀ, ਮੈਂ ਨਿੰਬੂ, ਮਿਰਚਾਂ, ਅਦਰਕ ਕੱਟ ਲਿਆ ਆ, ਇਹ ਧੋ ਕੇ ਰੱਖ ਲਏ ਆ।
ਕਾਲਕ ਵਾਂਗ।
ਆਹ ਮੈਂ ਧੋ ਲਈਆਂ ਛਿਲਕਾਂ ਵੀ ਅਦਰਕ ਦੀਆਂ, ਪਤਾ ਸੁਕਾ ਕੇ ਰੱਖ ਲੈਣੀਆਂ, ਚਾਹ 'ਚ ਵਧੀਆ ਲੱਗਦੀਆਂ ਇਹ।
ਦੂਆ ਲੋਕ ਜਿਹੜਾ ਸੜਕ ਤੇ ਪਾਉਂਦੇ ਆ। ਏਦਾਂ ਹੁੰਦੇ ਆ ਕਾਲੇ, ਟਰਾਲਾ
ਨਹੀਂ।
ਇੱਧਰ ਸਾਡੀ ਦੀਪੋ ਭੈਣ ਆ ਗਈ ਆ, ਆਉਂਦੀ ਨੂੰ ਚਾਹ ਦੇਤੀ ਨਵੇਂ ਕੱਪ 'ਚ।
ਰੱਖ ਰੱਖ ਕੇ, ਪਰ ਉਹ ਦੇਖਦੇ ਕੰਮ ਹੁੰਦੇ ਵਧੀਆ ਹੋਇਆ ਮਿਲੇ।
ਹੈਂ ਦੀਪੋ, ਨਵੇਂ ਕੱਪ 'ਚ ਆਹ ਨਵੇਂ ਲਿਆਂਦੇ ਕੱਲ੍ਹ ਮੈਂ, ਵਧੀਆ ਆ।
ਵਧੀਆ।
ਬਹੁਤ ਸੋਹਣਾ ਲੱਗਦਾ ਕੱਪ।
ਸੋਹਣੀ ਲੱਗਦੀ ਆ।
ਹੋ ਜਾ ਫਟਾਫਟ ਗਰਮ, ਕੰਮ ਸ਼ੁਰੂ।
ਹੂੰ। ਕੱਲ ਨੂੰ।
ਇੱਧਰ ਭੈਣ ਲੱਗ ਪਈ ਲਸਣ ਛਿੱਲਣ, ਕਹਿੰਦੀ ਲਸਣ ਵੀ ਪਾਉਣਾ ਵਿੱਚ ਅਚਾਰ ਦੇ। ਮੈਂ ਲੱਗੀ ਆ ਰੋਟੀ ਪਕਾਉਣ, ਅੱਜ ਮੈਂ ਚੁੱਲ੍ਹੇ ਤੇ ਪਕਾਉਣੀਆਂ ਰੋਟੀਆਂ। ਰੋਟੀ ਪਕਾ ਲਵਾਂ ਮੈਂ, ਜਦ ਤੱਕ ਲਸਣ ਛਿੱਲ ਹੋ ਜਾਣਾ ਆ, ਫੇਰ ਮੈਂ ਪਾਉਣੀ ਬਾਅਦ ਚ ਅਚਾਰ।
ਸਿਆਲਾਂ ਨੂੰ ਚੁੱਲ੍ਹੇ ਤੇ ਹੀ ਵਧੀਆ।
ਕੀ ਕਹਿੰਦੀ?
ਸਿਆਲਾਂ ਨੂੰ ਚੁੱਲ੍ਹੇ ਤੇ ਹੀ ਵਧੀਆ, ਨਾਲੇ ਸੇਕ ਹੋ ਜਾਊ।
ਉਹ ਜਦੋਂ ਕਾਹਲੀ ਹੁੰਦੀ ਆ ਨਾ ਮੈਨੂੰ, ਉਦੋਂ ਮੈਂ ਲੱਗ ਪੈਂਦੀ ਹੁੰਦੀ ਚੁੱਲ੍ਹੇ ਤੇ, ਉੱਤੇ ਗੈਸ ਤੇ, ਕਵੇਲਾ ਹੋਇਆ ਹੁੰਦਾ ਆ। ਹੁਣ ਤਾਂ ਵਧੀਆ। ਇੱਧਰ ਮੈਂ ਸਮਾਨ ਜਿਹੜਾ ਨਾ ਪਾਉਣਾ ਆ, ਉਹ ਧੁੱਪੇ ਰੱਖ ਦਿੱਤਾ।
ਗਰਮੀ ਕੀ ਸਿਆਲਾਂ ਨੂੰ ਚੁੱਲ੍ਹੇ ਤੇ ਵਧੀਆ, ਮੋਟਰ ਨਹੀਂ
ਇਹ 'ਚ ਛੋਟੀਆਂ ਇਲਾਇਚੀਆਂ, ਲੌਂਗ, ਦਾਲਚੀਨੀ, ਮਗਾ, ਇਹ ਗ੍ਰਾਈਂਡ ਕਰਨਾ ਹੈ। ਮਾੜਾ ਜਿਹਾ ਧੁੱਪੇ ਰੱਖ ਦਿੱਤਾ ਤਾਂ ਮੈਂ ਤਾਂ ਅਜਵਾਇਣ ਮੈਂ ਸਾਬਤੀ ਪਾਉਣੀ ਆ ਬਾਅਦ 'ਚ। ਬਾਕੀ ਸਮਾਨ ਦੱਸਦੀ ਤੁਹਾਨੂੰ ਫਿਰ ਜਦੋਂ ਅਚਾਰ ਪਾਉਣਾ ਤੇ ਕੀ ਕੀ ਪਾਉਣਾ ਸਮਾਨ ਇਹ 'ਚ ਸਾਰਾ। ਚੱਲ ਮੈਂ ਰੋਟੀਆਂ ਪਕਾ ਲਵਾਂ, ਜਦ ਤੱਕ ਭੈਣ ਦਾ ਲਸਣ ਛਿੱਲ ਹੋ ਜਾਊਗਾ, ਫੇਰ ਮੈਂ ਮਿਲਦੀ ਤੁਹਾਨੂੰ ਬਾਅਦ 'ਚ।
ਬਾਂਹ ਦੁਖਦੀ ਕਰਕੇ ਹੌਲੀ ਹੌਲੀ ਛਿੱਲ ਹੁੰਦਾ ਨਾ।
ਫਿਰ ਨਾ ਛਿੱਲ, ਮੈਂ ਛਿੱਲ ਲੈਂਦੀ ਬਾਅਦ 'ਚ।
ਛਿੱਲ ਤਾਂ ਲੈਣਾ, ਮੈਂ ਬੈਠੀ ਕੀ ਕਰਾਂ ਹੋਰ?
ਚੱਲ ਸਹੀ ਆ ਫਿਰ।
ਕਰੂਗੇ ਹੌਲੀ ਹੌਲੀ।
ਹਾਂ, ਚੱਲ ਸਹੀ ਆ, ਮੈਂ ਪਕਾ ਲਵਾਂ ਰੋਟੀ। ਲਓ ਜੀ, ਰੋਟੀਆਂ ਮੈਂ ਪਕਾ ਲਈਆਂ ਸੀ। ਹੁਣ ਅੱਗ ਬਾਲਦੀ ਸੀ, ਉੱਤੇ ਮੈਂ ਤੇਲ ਜਲਣ ਲਈ ਰੱਖ ਦਿੱਤਾ ਆ। ਇਹ 'ਚੋਂ ਥੋੜ੍ਹਾ ਜਿਹਾ ਮੈਂ ਅਚਾਰ 'ਚ ਪਾ ਲੈਣਾ ਹੈ, ਅਚਾਰ 'ਚ ਨਹੀਂ ਬਹੁਤਾ ਪੈਣਾ। ਬਾਕੀ ਉੱਦਾਂ ਮੈਂ ਜਾਲ ਕੇ ਰੱਖ ਲੈਂਦੀ ਹੁੰਦੀ ਤੜਕੇ ਲਾਉਣ ਨੂੰ, ਤੇ 5-7 ਦਿਨਾਂ ਦਾ। ਬਾਕੀ ਹੁਣ ਆਹ ਮੈਂ ਮਸਾਲੇ ਪੀਹ ਲੈਂਦੀ, ਧੁੱਪ ਲੱਗ ਗਈ ਇਹਨਾਂ ਨੂੰ ਸੋਹਣੀ। ਜਵੈਣ ਤਾਂ ਬਾਕੀ ਸਮਾਨ, ਆਹ ਕਾਲੀਆਂ ਮਿਰਚਾਂ ਆ, ਇਹ ਥੋੜ੍ਹੀਆਂ ਪਾਉਣੀਆਂ, ਤਾਂ ਨਹੀਂ ਮੈਂ ਲਿਫਾਫੇ 'ਚੋਂ ਕੱਢੀਆਂ ਏ। ਸੋ ਚੱਲਦੇ ਹਾਂ ਰਸੋਈ 'ਚ, ਉੱਥੇ ਮੈਂ ਸਮਾਨ ਪੀਹ ਲਵਾਂ। ਬਾਕੀ ਤੁਹਾਨੂੰ ਦੱਸਦੀ ਬਾਅਦ 'ਚ ਫਿਰ ਜਿਹੜਾ ਜਿਹੜਾ ਸਮਾਨ ਹੋਰ ਪੈਣਾ ਆ, ਜਦੋਂ ਅਚਾਰ ਪਾਉਣਾ ਉਦੋਂ ਦੱਸਦੀ ਹਾਂ। ਚਲੋ ਜੀ, ਮੈਂ ਪੀਹ ਲਵਾਂ ਮਸਾਲਾ, ਤਾਂ ਫਿਰ ਤੁਹਾਡੇ ਨਾਲ ਗੱਲ ਕਰਦੀ ਹਾਂ। ਤੁਹਾਨੂੰ ਮੇਰੇ ਬਲੌਗ ਕਿੱਦਾਂ ਦੇ ਲੱਗਦੇ, ਕਮੈਂਟ ਕਰਕੇ ਦੱਸਿਓ ਜ਼ਰੂਰ। ਜੇ ਚੈਨਲ ਤੇ ਨਵੇਂ ਆ ਤਾਂ subscribe ਜ਼ਰੂਰ ਕਰਿਓ। ਤੇ ਜਿਨ੍ਹਾਂ ਮੇਰੇ ਵੀਰਾਂ ਭੈਣਾਂ ਨੇ ਕਰ ਲਿਆ subscribe, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਇੰਨੀ ਕੁ ਦਾਲਚੀਨੀ ਪਾ ਲੈਂਦੀ, ਦਾਲਚੀਨੀ ਵੀ ਥੋੜ੍ਹੀ ਪਾਉਣੀ ਆ, ਜ਼ਿਆਦਾ ਲਿਆਂਦੀ ਸੀਗੀ ਮੈਂ, ਥੋੜ੍ਹੀ ਪਾ ਲੈਂਦੀ ਹਾਂ। ਬਾਕੀ ਮਗਾਂ, ਲੌਂਗ, ਛੋਟੀਆਂ ਇਲਾਇਚੀਆਂ, ਜਵੈਣ ਸਾਬਤੀ ਹੀ ਪਾਉਣੀ ਆ, ਤੇ ਉਹ ਜਿੱਦਾਂ ਸਵਾਦ ਨਹੀਂ ਸਹੀ ਆਉਂਦਾ ਜੇ ਜਵੈਣ ਬਰੀਕ ਕਰਕੇ ਪਾਈਏ ਨਾ। ਚਲੋ ਜੀ, ਮੈਂ ਮਸਾਲੇ ਪੀਹ ਲਵਾਂ, ਫਿਰ ਕਰਦੀ ਤੁਹਾਡੇ ਨਾਲ ਗੱਲ। ਚਲ ਹੁਣ ਆਹ ਨਿੰਬੂ ਮਿਰਚਾਂ ਮੈਂ ਕੱਟ ਲਏ ਆ। ਆਹ ਥੋੜ੍ਹੇ ਜਿਹੇ ਨਿੰਬੂ ਮਿਰਚਾਂ 'ਚ ਪਾਉਣੇ ਆ, ਇਹ ਕੱਟ ਕੇ ਫਿਰ ਸਿਰਕੇ ਦੀ ਲੋੜ ਨਹੀਂ ਪੈਂਦੀ। ਆਹ ਨਿੰਬੂ ਮੈਂ ਭਰਵੇਂ ਇੱਦਾਂ ਚੀਰਾ ਦੇਣਾ ਹੈ, ਜਿੱਦਾਂ ਡੰਡੀ ਵਾਲਾ ਪਾਸਾ ਨਹੀਂ, ਦੂਸਰੇ ਪਾਸੇ ਨਾ ਇੱਦਾਂ ਮਧਾਣੀ ਚੀਰਾ ਜਿਹਨੂੰ ਕਹਿੰਦੇ ਆ, ਇੱਦਾਂ ਦੇਣਾ ਇਹਨਾਂ ਨੂੰ ਚੀਰਾ। ਫਿਰ ਇਹਦਾ ਮਸਾਲਾ ਮੈਂ ਬਾਅਦ ਚ ਲਾਉਂਦੀ, ਪਹਿਲੇ ਇੱਧਰ ਤੇਲ ਗਰਮ ਹੋ ਗਿਆ ਆ, ਤਾਂ ਮੈਂ ਪਹਿਲੇ ਪਾ ਲਵਾਂ ਉਹ 'ਚ ਅਦਰਕ ਤੇ ਲਸਣ। ਪਹਿਲੇ ਅਦਰਕ ਪਾ ਲੈਂਦੀ ਇਹ 'ਚ। ਜਾਲਿਆ ਸੀਗਾ ਤੇਲ ਮੈਂ, ਬਾਕੀ ਦਾ ਕੱਢ ਲਿਆ, ਥੋੜ੍ਹਾ ਜਿਹਾ ਅਚਾਰ ਲਈ ਰੱਖ ਲਿਆ। ਮਿਰਚਾਂ ਬਾਅਦ ਚ ਪਾਉਣੀ ਹੈ, ਅਦਰਕ ਤੇ ਲਸਣ ਜਦੋਂ ਥੋੜ੍ਹਾ ਜਿਹਾ ਹੋ ਜਾਊਗਾ ਨਰਮ ਜਿਹਾ।
ਇਹ ਚੰਗੀ ਤਰ੍ਹਾਂ ਭੁੰਨਣਾ ਹੈ?
ਚੰਗੀ ਤਰ੍ਹਾਂ ਨਹੀਂ, ਥੋੜ੍ਹਾ ਜਿਹਾ ਨਰਮ ਜਿਹਾ ਕਰਨਾ ਵਾ, ਫਿਰ 2-3 ਕੁ ਦਿਨਾਂ ਚ ਖਾਣ ਵਾਲਾ ਬਣ ਜਾਂਦਾ ਆ। ਉੱਦਾਂ ਤਾਂ ਪੈ ਤਾਂ ਕੱਚਾ ਵੀ ਜਾਂਦਾ ਹੈ, ਪਰ ਟਾਈਮ ਲੱਗ ਜਾਂਦਾ ਆ ਬਣਨ ਨੂੰ। ਭਰਵੇਂ ਨਿੰਬੂਆਂ ਦਾ ਤਾਂ ਲਗਭਗ 20-25 ਦਿਨ ਹੀ ਲੱਗ ਜਾਂਦੇ ਬਣਨ ਨੂੰ, ਹਨਾ। ਹੌਲੀ ਹੌਲੀ ਨਿੰਬੂ ਪਾਣੀ ਛੱਡਦੇ, ਫਿਰ ਆਪਣੇ ਪਾਣੀ 'ਚ ਡੁੱਬਦਾ, ਉਹ 'ਚ ਕਿਹੜਾ ਤੇਲ ਪੈਂਦਾ ਆ।
ਚੱਲ ਜੀ, ਆਹ ਭੁੱਜ ਜੂਗਾ ਥੋੜ੍ਹਾ ਜਿਹਾ, ਫਿਰ ਮੈਂ ਬਾਅਦ ਚ ਮਿਰਚਾਂ ਪਾ ਕੇ ਰੱਖ ਦੂੰਗੀ ਇਹਨੂੰ ਠੰਡਾ ਹੋਣਾ। ਮਿਰਚਾਂ ਥੋੜ੍ਹੀਆਂ ਜਿਹੀਆਂ ਵਿੱਚ ਕਰਕੇ ਆਹ ਇੰਨੀਆਂ ਕੁ ਮਿਰਚਾਂ ਮੈਂ ਰੱਖ ਲਈਆਂ। ਮੈਂ ਭਰਵੀਆਂ ਮਿਰਚਾਂ ਦਾ ਬਣਾਉਣਾ ਆ, ਸਬਜ਼ੀ ਬਣਾਉਣੀ ਆ, ਬੜੀ ਸਵਾਦ ਬਣਦੀ। ਜੇ ਤੁਹਾਨੂੰ ਵੀ ਰੈਸਪੀ ਚਾਹੀਦੀ ਹੋਈ ਤਾਂ ਦੱਸਿਓ, ਫਿਰ ਮੈਂ ਮਿਰਚਾਂ ਜ਼ਿਆਦੀਆਂ ਲਿਆ ਕੇ ਫਿਰ ਬਣਾਉਂਗੀ। ਅੱਜ ਮੈਂ ਥੋੜ੍ਹੀ ਜਿਹੀ ਬਣਾਉਣੀ ਆ। ਮਿਰਚਾਂ ਦੇ ਮੈਂ ਦੋ ਦੋ ਟੋਟੇ ਕੀਤੇ, ਵਿੱਚ ਚੀਰਾ ਦਿੱਤਾ ਥੋੜ੍ਹਾ ਜਿਹਾ। ਜੇ ਤੁਹਾਡੀਆਂ ਮਿਰਚਾਂ ਛੋਟੀਆਂ ਤਾਂ ਫਿਰ ਤੁਸੀਂ ਇੱਦਾਂ ਸਾਬਤੀ ਨੂੰ ਵੀ ਚੀਰਾ ਦੇ ਸਕਦੇ ਆ ਇੱਦਾਂ ਕਰਕੇ। ਇਹ ਭਰਵੀਆਂ ਵੀ ਬਹੁਤ ਸਵਾਦ ਬਣਦੀਆਂ ਆ, ਜਿੱਦਾਂ ਨਿੰਬੂ ਭਰ ਕੇ ਬਣਾਈਦੇ ਆ ਨਾ, ਉੱਦਾਂ ਹੀ। ਚਲ ਜੀ, ਥੋੜ੍ਹਾ ਜਿਹਾ ਲਸਣ ਹੋ ਜਾਵੇ, ਅਦਰਕ ਲਸਣ, ਤਾਂ ਫਿਰ ਮੈਂ ਮਿਰਚਾਂ ਪਾਉਂਦੀ ਬਾਅਦ ਚ ਵਿੱਚ। ਲਓ ਜੀ, ਅਦਰਕ ਲਸਣ ਥੋੜ੍ਹਾ ਜਿਹਾ ਨਰਮ ਜਿਹਾ ਹੋ ਗਿਆ ਆ, ਥੋੜ੍ਹਾ ਥੋੜ੍ਹਾ ਭੁੱਜ ਗਿਆ। ਹੁਣ ਮੈਂ ਪਾ ਦਿੰਦੀ ਇਹ 'ਚ ਮਿਰਚਾਂ ਕੱਟੀਆਂ ਜਿਹੜੀਆਂ ਸੀ। ਨਰਮ ਹੋ ਗਈਆਂ ਮਿਰਚਾਂ ਵੀ ਮਾੜੀ ਜਿਹੀਆਂ। ਗੈਸ ਕਰ ਦਿੰਦੀ ਹਾਂ ਘੱਟ ਮੈਂ। ਹਾਂ, ਇਹ 'ਚ ਬਹੁਤੇ ਨਹੀਂ ਮਸਾਲੇ ਪੈਣੇ, ਬਸ ਹਲਦੀ, ਆਪਣੇ ਅਚਾਰ ਦੇ ਹਿਸਾਬ ਨਾਲ ਪਾਉਣੀ ਆ ਮੈਂ, ਇੱਦਾਂ ਨਹੀਂ ਮੈਨੂੰ ਪਤਾ ਕਿੰਨੀ ਪਾਉਣੀ ਕਿੰਨੀ ਨਹੀਂ। ਹਲਦੀ ਪਾ ਲਿਆ, ਮਿਰਚਾਂ ਚੜ੍ਹ ਗਈਆਂ। ਲੂਣ ਪਾ ਲੈਂਦੇ ਤਾਂ ਜਵੈਣ ਪੈਣੀ ਹੈ ਇਹ 'ਚ ਥੋੜ੍ਹੀ ਜਿਹੀ। ਇੰਨਾ ਕੁ ਬਹੁਤ ਆ ਨਾ?
ਬਹੁਤ ਹੈ, ਬਥੇਰਾ, ਤੇਜ਼ ਵੀ ਨਹੀਂ ਚੰਗਾ ਲੱਗਦਾ।
ਜਵੈਣ।
ਬਹੁਤ ਹੈ। ਇਹਨੂੰ ਕਰ ਲਵਾਂ ਮੈਂ ਮਿਕਸ ਹੁਣ।
ਚੜ੍ਹਦੀਆਂ ਬਹੁਤ ਮਿਰਚਾਂ।
ਚੜ੍ਹਦੀਆਂ ਆ। ਲਓ ਜੀ, ਆਹ ਅਚਾਰ ਬਣ ਗਿਆ ਹੈ ਮੇਰਾ। ਜਦੋਂ ਠੰਡਾ ਹੋ ਗਿਆ ਤਾਂ ਗੈਸ ਕਰ ਦਿੰਨੀ ਬੰਦ ਮੈਂ ਹੁਣ। ਜਦੋਂ ਇਹ ਠੰਡਾ ਹੋ ਗਿਆ ਤਾਂ ਫਿਰ ਇਹ 'ਚ ਨਿੰਬੂ ਪਾਉਣੇ ਆ ਬਾਅਦ ਚ ਕੱਟੇ। ਚਲੋ। ਮਿਰਚਾਂ ਉਹਨਾਂ ਚਿਰ ਤੱਕ ਠੰਡੀਆਂ ਹੁੰਦੀਆਂ ਆ, ਫਿਰ ਬਾਅਦ ਚ ਪਾਉਣੇ ਨਿੰਬੂ ਕੱਟੇ। ਇੱਧਰ ਮੈਂ ਭਰਵੇਂ ਨਿੰਬੂਆਂ ਦਾ ਮਸਾਲਾ ਤਿਆਰ ਕਰ ਲੈਂਦੀ ਆ। ਇਹ 'ਚ ਪੈਣਾ ਜਿਹੜਾ ਗ੍ਰਾਈਂਡ ਕੀਤਾ ਸੀ ਉਹ ਮਸਾਲਾ ਸਾਰਾ। ਇਹ ਖੰਡ ਆ ਕੌਲੀ ਕੁ ਗ੍ਰਾਈਂਡ ਕੀਤੀ। ਪੈਣਾ ਇਹ 'ਚ ਕਾਲਾ ਲੂਣ 3-4 ਕੁ ਚਮਚੇ, 4 ਕੁ ਚਮਚੇ ਬਹੁਤ ਆ। 2 ਕੁ ਕਿੱਲੋ ਆ ਨਿੰਬੂ। ਜੇ ਘੱਟ ਵੱਧ ਹੋਏ ਤਾਂ ਫਿਰ ਬਾਅਦ 'ਚ ਪੈ ਜਾਂਦਾ ਆ ਉੱਪਰ ਦੀ। 2 ਕੁ ਚਮਚੇ ਪਾਉਣਾ ਕਾਲਾ ਲੂਣ। ਅੱਧੀ ਕੁ ਕੌਲੀ ਜਵੈਣ ਦੀ। ਇਹਨਾਂ ਸਾਰਿਆਂ ਨੂੰ ਮਿਕਸ ਕਰਕੇ ਤਾਂ ਇਹ 'ਚ ਹਲਦੀ ਨਹੀਂ ਪੈਂਦੀ। ਇਹ ਕਾਲਾ ਕਾਲਾ ਬਣਦਾ ਅਚਾਰ ਜਦੋਂ ਬਣ ਜਾਂਦਾ ਹੈ, ਇਹਦਾ ਰੰਗ ਕਾਲਾ ਕਾਲਾ ਜਿਹਾ ਹੋ ਜਾਂਦਾ ਆ। ਤੱਕ ਇਹ ਨਿੰਬੂਆਂ ਭਰਵੇਂ ਭਰਦੀ ਹਾਂ ਮੈਂ, ਉਹ ਅਚਾਰ ਠੰਡਾ ਹੋ ਜਾਣਾ, ਉਹ ਫਿਰ ਬਾਅਦ ਚ ਪਾਉਂਦੀ ਡੱਬੇ 'ਚ। ਮਿਰਚਾਂ ਬਣ ਕੇ ਤਿਆਰ ਹੈ। ਹੁਣ ਮੈਂ ਨਿੰਬੂ ਲੱਗੀ ਆ ਭਰਨ। ਮਸਾਲਾ ਜਿਹੜਾ ਲਾਇਆ ਸੀ ਉਹ ਬਸ ਇੱਦਾਂ ਇਹਨਾਂ 'ਚ ਭਰੀ ਜਾਣਾ ਆ, ਨਾਲ ਦੀ ਨਾਲ ਡੱਬੇ 'ਚ ਰੱਖੀ ਜਾਣੇ ਆ। ਚੰਗੀ ਤਰ੍ਹਾਂ ਭਰ ਭਰ ਕੇ ਤਾਂ ਰੱਖੀ ਜਾਇਓ। ਉੱਦਾਂ ਤਾਂ ਚਮਚੇ ਨਾਲ ਪਾ ਲਏ ਤੇ ਮੈਨੂੰ ਹੱਥ ਨਾਲ ਵਧੀਆ ਲੱਗਦਾ, ਵਧੀਆ ਭਰ ਹੋ ਜਾਂਦਾ ਹੱਥ ਨਾਲ। ਤੁਹਾਨੂੰ ਮੇਰੀ ਰੈਸਪੀ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਸਪੋਰਟ ਕਰਿਓ ਮੈਨੂੰ, subscribe ਕਰਿਓ। ਆਉਂਦੀਆਂ ਤੇ ਹੈਗੀਆਂ ਥੋੜ੍ਹੀਆਂ ਬਹੁਤੀਆਂ ਮੈਨੂੰ ਘਰੇਲੂ ਸਮਾਨ ਦੇ ਨਾਲ ਬਣਾਉਣੀਆਂ ਰੈਸਪੀਆਂ। ਤੁਸੀਂ ਸਪੋਰਟ ਕਰੋਗੇ ਤਾਂ ਹੋਰ ਵਧੀਆ ਵਧੀਆ ਲੈ ਕੇ ਆਉਂਗੀ ਮੈਂ, ਵਧੀਆ ਵਧੀਆ ਵਲੋਗ ਬਣਾਉਂਗੀ। ਚਲੋ ਜੀ, ਮੈਂ ਨਿੰਬੂ ਭਰ ਲਵਾਂ ਸਾਰੇ, ਫਿਰ ਤੁਹਾਨੂੰ ਦਿਖਾਲਦੀ ਕਿੱਦਾਂ ਦੇ ਬਣੇ ਆ।
ਮਿਰਚਾਂ ਹੋ ਗਈਆਂ ਹੁਣ ਪੂਰੀ ਤਰ੍ਹਾਂ ਠੰਡੀਆਂ। ਨਿੰਬੂ ਦਾ ਵਿੱਚ ਪਾ ਦੇਵਾਂ ਨਿੰਬੂ, ਬਾਅਦ ਚ ਪਾਉਣੀ ਡੱਬੇ 'ਚ ਇਹਨੂੰ। ਇੱਧਰ ਮੇਰੇ ਨਿੰਬੂ ਸਾਰੇ ਤਿਆਰ ਆ ਬਣ ਕੇ, ਦੇਖੋ ਇਦਾਂ ਦੇ ਬਣੇ ਆ। ਮਸਾਲਾ ਮੇਰਾ ਸਾਰਾ ਪੂਰਾ ਆ ਗਿਆ, ਥੋੜਾ ਜਿਹਾ ਬਚਿਆ, ਜਿਹੜਾ ਬਚ ਜਾਵੇ ਉੱਪਰ ਦੀ ਇੱਦਾਂ ਪਾ ਦਿਆ ਕਰੋ। ਇੰਨਾ ਕੁ ਬਚਿਆ ਮਸਾਲਾ, ਇਹ ਉੱਪਰ ਦੀ ਪਾ ਦੇਣਾ ਮੈਂ ਵਿੱਚ ਇਹਦੇ। ਚਲੋ ਜੀ, ਵੀਡੀਓ the and ਮੈਂ ਇੱਥੇ ਹੀ ਕਰਦੀ ਹਾਂ। ਮਿਲਦੇ ਹਾਂ ਕਦੇ ਨਵੇਂ ਬਲੌਗ ਦੇ ਨਾਲ, ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਲਓ ਜੀ, ਅਚਾਰ ਵਾਲੇ ਡੱਬੇ ਮੈਂ ਧੁੱਪੇ ਰੱਖ ਦਿੱਤੇ, ਦੋ ਤਿੰਨ ਕੁ ਧੁੱਪਾਂ ਲਵਾਉਣੀਆਂ, ਉਸ ਤੋਂ ਬਾਅਦ ਮਿਰਚਾਂ ਵਾਲਾ ਅਚਾਰ ਰੈਡੀ ਹੋ ਜਾਣਾ ਹੈ ਖਾਣ ਨੂੰ। ਨਿੰਬੂ ਵਾਲਾ ਹਜੇ ਲੱਗ ਜਾਣਾ ਟਾਈਮ।